ਆ ਆ ਜਿਹੜਾ ਤੁਸੀਂ ਨਿਸ਼ਾਨ ਵੇਖ ਰਹੇ ਹੋ, ਇਹ ਗੋਲੀ ਦਾ ਨਿਸ਼ਾਨ ਹੈ। ਵਰਿੰਦਰ ਜੀ ਦੀ ਜਦੋਂ ਇਸ ਘਰ ਵਿੱਚ ਡੈਥ ਹੋਈ ਸੀ। ਤਾਂ ਦੋਸਤੋ, ਇਹ ਉਹ ਘਰ ਹੈ ਜਿੱਥੇ ਪੰਜਾਬੀ ਫਿਲਮਾਂ ਦਾ ਐਕਟਰ ਵਰਿੰਦਰ ਸੁਪਰਸਟਾਰ ਕਹਿ ਦਈਏ ਵੀ ਮਾਰਿਆ ਗਿਆ ਸੀਗਾ।
ਬਾਈ, ਕੀ ਹਾਲ ਚਾਲ ਨੇ?
ਵਧੀਆ ਬਾਈ।
ਅੱਛਾ ਬਾਈ, ਜਿਹੜਾ ਫਿਲਮਾਂ ਵਾਲਾ varinder ਸੀਗਾ ਐਕਟਰ, ਉਹ ਆਹੀ ਘਰ ਚ ਮਾਰਿਆ ਸੀ?
ਹਾਂਜੀ, ਆਹੀ ਘਰ ਸੀਗਾ ਜੀ, ਇਹਦੇ ਪਿੱਛੇ ਜਿਹੜਾ ਘਰ ਹੈ ਇੱਕ, ਉਹਦੇ ਵਿਹੜੇ ਦੇ ਵਿੱਚ ਸ਼ੂਟਿੰਗ ਚੱਲਦੀ ਸੀ ਜਦੋਂ ਡੈਥ।
ਹਾਂ ਹਾਂ ਹਾਂ
ਦੋਸਤੋ, ਜਿਹੜੇ ਸਾਲ ਚਮਕੀਲਾ ਮਾਰਿਆ ਉੱਨੀ ਸੌ ਅਠਾਸੀ ਵਿੱਚ, ਉਸੇ ਸਾਲ ਪੰਜਾਬ ਦਾ ਇੱਕ ਬਹੁਤ ਵੱਡਾ ਸੁਪਰਸਟਾਰ ਐਕਟਰ ਵਰਿੰਦਰ ਮਾਰਿਆ ਸੀ ਤੇ ਇਸੇ ਘਰ ਵਿੱਚ ਮਾਰਿਆ ਸੀ। ਜੱਟ ਤੇ ਜ਼ਮੀਨ ਮੂਵੀ ਦੀ ਜਿਹੜੀ ਸ਼ੂਟਿੰਗ ਚੱਲ ਰਹੀ ਸੀ, ਸ਼ੂਟਿੰਗ ਜਿਹੜੀ ਕੰਪਲੀਟ ਹੋਣ ਵਾਲੀ ਸੀ, ਪਰ ਦੋਸਤੋ, ਉਸ ਤੋਂ ਪਹਿਲਾਂ ਜਿਹੜਾ ਵਰਿੰਦਰ ਜੀ ਇੱਕ ਗਾਣੇ ਦਾ ਸ਼ੂਟ ਰਹਿ ਗਿਆ ਸੀ, ਉਹ ਇਸ ਘਰ ਵਿੱਚ ਕਰ ਰਹੇ ਸੀ। ਇਸ ਥਾਂ ਤੇ ਜਿਹੜਾ ਕੈਮਰਾਮੈਨ ਬੈਠਿਆ ਹੁੰਦਾ ਤੇ ਇੱਧਰ ਵਰਿੰਦਰ ਜੀ ਜਿਹੜਾ ਸ਼ੂਟਿੰਗ ਕਰ ਰਹੇ ਹੁੰਦੇ ਨੇ। ਜਦੋਂ ਹੀ ਸ਼ੂਟ ਕੰਪਲੀਟ ਕਰਦੇ ਨੇ, ਉਸ ਤੋਂ ਬਾਅਦ ਕੈਮਰਾਮੈਨ ਦੇ ਕੋਲ ਜਾਂਦੇ ਨੇ ਤੇ ਆਪਦਾ ਸ਼ੂਟ ਵੇਖਦੇ ਨੇ ਵੀ ਮੇਰਾ ਜਿਹੜਾ ਸੀਨ ਹੈ ਉਹ ਕਿੰਨਾ ਵਧੀਆ ਆਇਆ। ਤੇ ਨਾਲ ਦੀ ਨਾਲ ਜਦੋਂ ਜਾ ਕੇ ਖੜਦੇ ਨੇ ਤਾਂ ਦੋਸਤੋ, ਜਿਹੜੀਆਂ ਗੋਲੀਆਂ ਅੰਨ੍ਹੇਵਾਹ ਚੱਲ ਪੈਂਦੀਆਂ ਨੇ। ਉਸ ਤੋਂ ਬਾਅਦ ਵਰਿੰਦਰ ਜੀ ਨੂੰ ਜਿਹੜਾ ਇਸ ਥਾਂ ਤੋਂ ਚੱਕ ਕੇ ਨਾਲ ਦੇ ਘਰ ਵਿੱਚ ਲਿਜਾਇਆ ਜਾਂਦਾ ਹੈਗਾ ਤੇ ਫਸਟ ਏਡ ਕੀਤਾ ਜਾਂਦਾ। ਪਰ ਦੋਸਤੋ, ਮੌਕੇ ਤੇ ਜਿਹੜਾ ਉਹ ਸਟਾਰ ਹੈ, ਉਹ ਪੰਜਾਬੀ ਫਿਲਮ ਦਾ, ਜਿਹਨੇ ਐਡੀ ਉੱਪਰ ਤੱਕ ਪੰਜਾਬੀ ਸਿਨੇਮੇ ਨੂੰ ਲੈ ਕੇ ਗਿਆ, ਉਹ ਮੌਕੇ ਤੇ ਜਿਹੜਾ ਦਮ ਤੋੜ ਦਿੱਤਾ ਜਾਂਦਾ। ਤਾਂ ਦੋਸਤੋ, ਆ ਜਿਹੜੀਆਂ ਤੁਸੀਂ ਆ ਸਾਰਾ ਘਰ ਵੇਖ ਰਹੇ ਹੋ, ਇਸ ਥਾਂ ਤੇ ਜਿਹੜੀ ਉਹ ਸ਼ੂਟਿੰਗ ਹੋ ਰਹੀ ਸੀ। ਤੇ ਆ ਜੋ ਗੋਲੀਆਂ ਦੇ ਨਿਸ਼ਾਨ ਦਿਖਾ ਦਾਂ ਮੈਂ ਤੁਹਾਨੂੰ। ਆ ਜਿਹੜਾ ਤੁਸੀਂ ਗੋਲੀ ਦਾ ਨਿਸ਼ਾਨ ਵੇਖ ਰਹੇ ਹੋ ਨਾ, ਇਹ ਉਸ ਵੇਲੇ ਵੱਜਿਆ ਸੀ ਜਦੋਂ ਵਰਿੰਦਰ ਜੀ ਤੇ ਗੋਲੀਆਂ ਚੱਲੀਆਂ ਸੀਗੀਆਂ। ਤਾਂ ਦੋਸਤੋ, ਉਸੇ ਸੰਨ ਵਿੱਚ ਜਿਹੜਾ ਚਮਕੀਲਾ ਮਾਰਿਆ ਸੀ ਉੱਨੀ ਸੌ ਅਠਾਸੀ ਵਿੱਚ ਮਾਰਚ ਦੇ ਵਿੱਚ, ਪਰ ਦਸੰਬਰ ਦੇ ਵਿੱਚ ਜਿਹੜਾ ਆਪਾਂ ਕਹਿ ਦਈਏ ਵਰਿੰਦਰ ਜੀ ਦੀ ਮੌਤ ਹੋਈ ਸੀ। ਤਾਂ ਦੋਸਤੋ, ਬਹੁਤ ਵੱਡਾ ਇੱਕ ਨਾਮ ਵਰਿੰਦਰ ਜੀ ਨੇ, ਕਹਿੰਦੇ ਪੱਚੀ ਫਿਲਮਾਂ ਪੰਜਾਬੀ ਫਿਲਮ ਇੰਡਸਟਰੀ ਵਿੱਚ ਕੀਤੀਆਂ ਤੇ ਉਹ ਪੱਚੀ ਦੀਆਂ ਪੱਚੀਆਂ ਸੁਪਰ ਡੂਪਰ ਹਿੱਟ ਹੋਈਆਂ ਸੀ। ਦੋਸਤੋ, ਇਹ ਉਹ ਘਰ ਹੈ ਜਿੱਥੇ ਪੰਜਾਬੀ ਫਿਲਮਾਂ ਦਾ ਐਕਟਰ ਵਰਿੰਦਰ ਸੁਪਰਸਟਾਰ ਕਹਿ ਦਈਏ ਵੀ ਮਾਰਿਆ ਗਿਆ ਸੀਗਾ। ਆਪਣੇ ਕੈਰੀਅਰ ਦੇ ਵਿੱਚ ਵਰਿੰਦਰ ਜੀ ਨੇ ਪੱਚੀ ਫਿਲਮਾਂ ਕੀਤੀਆਂ ਸੀ ਤੇ ਪੱਚੀ ਦੀਆਂ ਪੱਚੀ ਜਿਹੜੀਆਂ ਸੁਪਰ ਹਿੱਟ ਸੀਗੀਆਂ। ਸਾਰੀ ਫਿਲਮ ਜਿਹੜੀ ਕੰਪਲੀਟ ਹੋ ਗਈ ਸੀ, ਇੱਕ ਗਾਣੇ ਦਾ ਜਿਹੜਾ ਸ਼ੂਟ ਰਹਿ ਗਿਆ ਸੀ। ਉਸ ਤੋਂ ਬਾਅਦ ਇਸ ਥਾਂ ਤੇ ਜਿਹੜਾ ਸਾਰਾ ਸੈੱਟ ਲੱਗਿਆ ਹੁੰਦਾ ਹੈਗਾ ਤੇ ਇਧਰਲੇ ਪਾਸੇ ਆਪਾਂ ਕਹਿ ਦਈਏ ਵੀ ਜਿਹੜਾ ਕੈਮਰਾਮੈਨ ਜੀ ਬੈਠੇ ਹੁੰਦੇ ਨੇ, ਕੈਮਰਾਮੈਨ ਬੈਠੇ ਹੁੰਦੇ ਨੇ। ਜਦੋਂ ਹੀ ਵਰਿੰਦਰ ਦਾ ਸ਼ੂਟ ਕੰਪਲੀਟ ਹੁੰਦਾ, ਉਸ ਤੋਂ ਬਾਅਦ ਜਿਹੜਾ ਉਹ ਕੈਮਰਾਮੈਨ ਮੈਨ ਕੋਲੇ ਜਾਂਦੇ ਨੇ ਤੇ ਵੇਖਦੇ ਨੇ ਹੈ ਨਾ ਵੀ ਮੇਰਾ ਸ਼ੂਟ ਹੈ ਜਿਹੜਾ ਕਿੰਨਾ ਵਧੀਆ ਆਇਆ, ਕਿਉਂਕਿ ਵਰਿੰਦਰ ਜੀ ਆਪਣੀਆਂ ਫਿਲਮਾਂ ਨੂੰ ਖੁਦ ਆਪੇ ਡਾਇਰੈਕਟ ਕਰਦੇ ਹੁੰਦੇ ਸੀਗੇ। ਤੇ ਜਦੋਂ ਉੱਥੇ ਜਾਂਦੇ ਨੇ, ਨਾਲ ਦੀ ਨਾਲ ਜਿਹੜੇ ਉਧਰਲੇ ਪਾਸੋਂ ਗੋਲੀਆਂ ਚੱਲ ਪੈਂਦੀਆਂ ਨੇ ਤੇ ਵਰਿੰਦਰ ਜੀ ਨੂੰ ਜਿਹੜੀ ਗੋਲੀ ਲੱਗਦੀ ਹੈ ਤੇ ਨਾਲ ਦੀ ਨਾਲ ਜਿਹੜਾ ਉੱਥੇ ਹੀ ਵਰਿੰਦਰ ਜੀ ਡਿੱਗ ਪੈਂਦੇ ਨੇ। ਆ ਇੱਕ ਨਾਲ ਹੀ ਜਿਹੜਾ ਘਰ ਹੈ ਤੇ ਇਸ ਘਰ ਵਿੱਚ ਜਿਹੜਾ ਵਰਿੰਦਰ ਜੀ ਨੂੰ ਫਸਟ ਏਡ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਜਦੋਂ ਗੋਲੀਆਂ ਵੱਜਦੀਆਂ ਨੇ, ਪਰ ਜਿਹੜਾ ਵਰਿੰਦਰ ਜੀ ਨਹੀਂ ਬਚ ਪਾਉਂਦੇ, ਹੈ ਨਾ। ਤਾਂ ਦੋਸਤੋ, ਇਹ ਪੰਜਾਬੀ ਫਿਲਮਾਂ ਦਾ ਆਪਾਂ ਕਹਿ ਦਈਏ ਸੁਪਰਸਟਾਰ, ਜਿਨ੍ਹਾਂ ਨੇ ਪੰਜਾਬੀ ਫਿਲਮਾਂ ਨੂੰ ਇਹ ਉਸ ਮੁਕਾਮ ਤੱਕ ਪਹੁੰਚਾਤਾ ਪਹੁੰਚਾ ਦਿੱਤਾ ਸੀ। ਉਸ ਵੇਲੇ ਵੀ ਬੰਬੇ ਨਾਲ ਜਿਹੜੀ ਤੁਲਨਾ ਹੋਣ ਲੱਗ ਗਈ ਸੀ। ਪਰ ਦੋਸਤੋ, ਅੱਜ ਤੱਕ ਇਹ ਨਹੀਂ ਪਤਾ ਲੱਗਿਆ ਵੀ varinder ਜੀ ਨੂੰ ਮਾਰਿਆ ਕਿਸ ਨੇ ਸੀਗਾ। ਕੁਝ ਕੁ ਲੋਕ ਕਹਿੰਦੇ ਨੇ ਪੰਜਾਬੀ ਕਲਾਕਾਰਾਂ ਨੇ ਮਰਵਾਤਾ ਸੀ, ਕੁਝ ਕੁ ਲੋਕ ਕਹਿੰਦੇ ਨੇ ਖਾੜਕੂਆਂ ਨੇ ਮਰਵਾਤਾ ਸੀ, ਤੇ ਉਹ ਜਿਹੜਾ ਆਪਾਂ ਕਹਿ ਦਈਏ ਵੀ ਇੱਕ ਰਹੱਸ ਬਣਿਆ ਹੋਇਆ। ਪਰ ਦੋਸਤੋ, ਇੱਕ ਗੱਲ ਹੋਰ ਹੈ ਵੀ ਪੰਜਾਬੀ ਫਿਲਮਾਂ ਦੇ ਵਿੱਚ varinder ਦਾ ਇੱਕ ਬਹੁਤ ਵੱਡਾ ਯੋਗਦਾਨ ਰਿਹਾ, ਪਰ ਉਸ ਨੂੰ, ਉਸ ਫਨਕਾਰ ਨੂੰ ਕਹਿ ਦਈਏ, ਉਸ ਕਲਾਕਾਰ ਨੂੰ ਬਿਲਕੁਲ ਵੀ ਜਿਹੜਾ ਯਾਦ ਨਹੀਂ ਕੀਤਾ ਜਾਂਦਾ। ਜਿਵੇਂ ਧਰਮਿੰਦਰ ਜੀ ਬਾਲੀਵੁੱਡ ਦੇ ਵਿੱਚ ਛਾਏ ਸੀ ਉਸ ਟਾਈਮ, ਉਹਨਾਂ ਟਾਈਮਾਂ ਵਿੱਚ ਹੀ varinder ਜੀ ਪੰਜਾਬ ਦੇ ਵਿੱਚ ਛਾਏ ਸੀ। ਤੇ ਇੱਕ ਆਪਾਂ ਰਿਸ਼ਤਾ ਵੀ ਦੱਸ ਦਈਏ, varinder ਸੀ ਜਿਹੜਾ ਉਹ ਧਰਮਿੰਦਰ ਜੀ ਦੀ ਭੂਆ ਦਾ ਮੁੰਡਾ ਸੀਗਾ। ਤਾਂ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਦਿਖਾਉਣ ਦਾ ਮਕਸਦ ਇਹ ਸੀਗਾ ਸਿਰਫ ਵੀ ਇੱਕ ਬਹੁਤ ਵੱਡਾ ਕਲਾਕਾਰ ਸੀ varinder, ਪਰ ਬਹੁਤ ਸਾਰੇ ਲੋਕ ਨਹੀਂ ਜਾਣਦੇ ਨਾ। ਅਕਸਰ ਆਪਾਂ ਉਹਨਾਂ ਦੀਆਂ ਫਿਲਮਾਂ ਵੇਖਦੇ ਹਾਂ, yaari jatt di, ਸਰਪੰਚ, ਜੋ ਕਿ ਇੱਕ ਚੰਗਾ ਮੈਸੇਜ ਵੀ ਦਿੰਦੀਆਂ ਨੇ, ਪਰ ਬਹੁਤ ਸਾਰੇ ਲੋਕਾਂ ਨੂੰ ਪਤਾ ਨਹੀਂ ਵੀ ਉਸ ਕਲਾਕਾਰ ਦੀ ਮੌਤ ਕਿਵੇਂ ਹੋਈ ਸੀ। ਤਾਂ ਇੱਕ ਵਾਰ ਫੇਰ ਦੱਸ ਦਈਏ ਵੀ ਇਸ ਘਰ ਵਿੱਚ ਜਿਹੜਾ varinder ਜੀ ਨੂੰ ਮਾਰਿਆ ਗਿਆ ਸੀਗਾ ਸ਼ੂਟਿੰਗ ਦੇ ਟਾਈਮ। ਤਾਂ ਦੋਸਤੋ, ਉਸ ਵੇਲੇ ਗੋਲੀਆਂ ਚੱਲੀਆਂ ਸੀ varinder ਜੀ ਤੇ। ਆਜੋ ਮੈਂ ਤੁਹਾਨੂੰ ਗੋਲੀਆਂ ਵੀ ਦਿਖਾ ਦਾਂ ਵੀ ਅੱਜ ਵੀ ਉਹ ਗੋਲੀਆਂ ਜਿਹੜੀਆਂ ਉੱਨੀ ਸੌ ਅਠਾਸੀ ਵਿੱਚ ਪੰਜਾਬੀ ਐਕਟਰ varinder ਦੇ ਵੱਜੀਆਂ ਸੀ, ਅੱਜ ਵੀ ਇੱਥੇ ਮੌਜੂਦ ਨੇ। ਤੇ ਆਹ ਦੇਖੋ, ਆਹ ਜਿਹੜੀ ਤੁਸੀਂ ਥਾਂ ਵੇਖ ਰਹੇ ਹੋ, ਆਜੋ ਮੈਂ ਉੱਪਰ ਚੜ੍ਹ ਕੇ ਦਿਖਾਉਣਾ ਤੁਹਾਨੂੰ ਥੋੜਾ ਜਿਹਾ। ਤੇ ਆਹ ਆਹ ਜਿਹੜਾ ਤੁਸੀਂ ਨਿਸ਼ਾਨ ਵੇਖ ਰਹੇ ਹੋ, ਇਹ ਗੋਲੀ ਦਾ ਨਿਸ਼ਾਨ ਹੈ। varinder ਜੀ ਦੀ ਜਦੋਂ ਇਸ ਘਰ ਵਿੱਚ ਡੈਥ ਹੋਈ ਸੀ ਤਾਂ ਇਸ ਥਾਂ ਤੇ ਜਿਹੜੀਆਂ ਗੋਲੀਆਂ ਵੱਜੀਆਂ ਸੀਗੀਆਂ। ਤਾਂ ਦੋਸਤੋ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ।
ਬਾਈ, ਕੀ ਹਾਲ ਚਾਲ ਨੇ?
ਵਧੀਆ ਬਾਈ।
ਅੱਛਾ ਬਾਈ, ਜਿਹੜਾ ਅ, ਫਿਲਮਾਂ ਵਾਲਾ varinder ਸੀਗਾ ਐਕਟਰ, ਉਹ ਆਹੀ ਘਰ ਚ ਮਾਰਿਆ ਸੀਗਾ?
ਹਾਂਜੀ, ਆਹੀ ਘਰ ਸੀਗਾ ਜੀ, ਇਹਦੇ ਪਿੱਛੇ ਜਿਹੜਾ ਘਰ ਹੈ ਇੱਕ, ਉਹਦੇ ਵਿਹੜੇ ਦੇ ਵਿੱਚ ਸ਼ੂਟਿੰਗ ਚੱਲਦੀ ਸੀ ਜਦੋਂ ਡੈਥ ਹੋਈ ਸੀ ਇਹਨਾਂ ਦੀ, ਜਿਹੜਾ ਗੋਲੀ ਨਾਲ।
ਹਾਂ ਹਾਂ ਹਾਂ। ਅੱਛਾ ਅੱਛਾ, ਕਿਹੜੀ ਪਤਾ ਕਿਹੜੀ ਫਿਲਮ ਦੀ ਸ਼ੂਟਿੰਗ ਚੱਲ ਰਹੀ ਸੀ?
ਇਹ ਨਹੀਂ ਬਈ ਇਹ ਪਤਾ।
ਜੱਟ ਤੇ ਜ਼ਮੀਨ ਸ਼ਾਇਦ।
ਜੱਟ ਜੱਟ ਤੇ ਜ਼ਮੀਨ।
ਹਾਂ, ਜੱਟ ਤੇ ਜ਼ਮੀਨ।
ਜੱਟ ਤੇ ਜਿਵੇਂ, ਹਾਂਜੀ, ਜੱਟ ਤੇ ਜਿਵੇਂ।
ਠੀਕ ਹੈ। ਅੱਛਾ, ਆਹੀ ਘਰ ਹੈ, ਮਾੜਾ ਜਿਹਾ ਖਲਵਾ ਦੋਗੇ ਇਹ ਘਰ?
ਹਾਂਜੀ ਹਾਂਜੀ, ਉਹ ਆਉਂਦਾ।
ਅੱਛਾ।
ਠੀਕ ਹੈ, ਠੀਕ ਹੈ। ਤਾਂ ਦੋਸਤੋ, ਇਹੀ ਉਹ ਘਰ ਹੈ ਜਿੱਥੇ ਅਹ,